ਠੱਗਿਆ ਨਹੀਂ ਜਾਣਾ, ਉਹ ਦੁਨੀਆ ਨੂੰ ਠੱਗਣ ਵਾਲਿਆ। ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ।
ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ। ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਉਹ ਦੁਨੀਆ ਨੂੰ ਠੱਗਣ ਵਾਲਿਆ।
ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ। ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ।
ਪਿਆਰੇ ਜੀ, ਦੁਨੀਆ ਨੂੰ ਠੱਗਣ ਵਾਲਿਆ, ਮੇਰੇ ਪਿਆਰੇ, ਦੁਨੀਆ ਨੂੰ ਠੱਗਣ ਵਾਲਿਆ।
ਪਿਆਰੇ ਜੀ, ਦੁਨੀਆ ਨੂੰ ਠੱਗਣ ਵਾਲਿਆ, ਮੇਰੇ ਪਿਆਰੇ, ਦੁਨੀਆ ਨੂੰ ਠੱਗਣ ਵਾਲਿਆ। ਦੁਨੀਆ ਨੂੰ ਠੱਗਣ ਵਾਲਿਆ, ਪਿਆਰੇ ਜੀ, ਦੁਨੀਆ ਨੂੰ ਠੱਗਣ ਵਾਲਿਆ।
ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ। ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ।
ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ। ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ। ਠੱਗਿਆ ਨਾ ਜਾਣਾ, ਦੁਨੀਆ ਨੂੰ ਠੱਗਣ ਵਾਲਿਆ। ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ।
ਭੇਖ ਦਿਖਾਏ ਜਗਤ ਕੋ,
ਲੋਗਨ ਕੋ ਵਸ ਕੀਨ।
ਅੰਤ ਕਾਲ ਕਾਚੀ
ਕਟਿਓ ਬਾਸ ਨਰਕ ਮੋਲੀਨ।
ਪਰਮ ਸਤਿਕਾਰਯੋਗ ਗੁਰਾਂ ਕੀ ਸੱਜੀ ਤੇ ਨਿਵਾਜੀ ਹੋਈ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਹਜੂਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਨਿਤਨੇਮ ਦੁਆਰਾ, ਕਥਾ ਦੁਆਰਾ, ਕੀਰਤਨ ਦੁਆਰਾ, ਕਥਾ ਕੀਰਤਨ ਸੁਖਦਾਈ। ਗੁਰੂ ਜੀ ਨੇ ਕਿਰਪਾ ਕੀਤੀ ਹੈ ਵਡਭਾਗੀ ਸੰਗਤਾਂ ਤੇ ਭਈ ਪ੍ਰਾਪਤ ਮਾਨੁਖ ਦੀ ਹੁਰੀਆ। ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਕਰਕੇ ਮਨੁੱਖਾ ਦੇਹੀ ਆ ਬਾਰੀ, ਇਹੋ ਤੇਰੀ ਬਰੀਆ, ਬਰੀਅਤ ਭਾ ਬਾਰੀ, ਪਰਮਾਤਮਾ ਨੂੰ ਮਿਲਣ ਦੀ ਬਾਰੀ ਹੈ। ਹੋਰ ਕਿੰਨੀਆਂ ਨਖਿੱਧ ਜੂਨਾਂ ਨੇ ਜਿਨ੍ਹਾਂ ਦੇ ਵਿੱਚ ਰੱਬ ਨੂੰ ਮਿਲਣ ਦੀ ਵਾਰੀ ਨਹੀਂ ਹੈ। ਇਹ ਬੜੇ ਪੁੰਨਾਂ ਕਰਮ ਕਰਮ ਕਰਕੇ ਪਰਮਾਤਮਾ ਨੇ ਮਨੁੱਖਾ ਦੇਹੀ ਦਿੱਤੀ ਹੈ ਇਸ ਮਨੁੱਖ ਨੂੰ। ਉਸ ਦਾਤੇ ਦਾ ਸ਼ੁਕਰ ਕਰਨ ਵਾਸਤੇ, ਰੱਬ ਰੱਬ ਕਰਨ ਵਾਸਤੇ, ਪਰਮਾਤਮਾ ਦਾ ਨਾਮ ਲੈਣ ਵਾਸਤੇ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਆਏ ਜਗ ਸੰਸਾਰ ਨੂੰ ਤਾਰਨ ਵਾਸਤੇ ਸੀ, ਪਖੰਡ ਦਾ ਨਾਸ਼ ਕਰਨ ਵਾਸਤੇ। ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਰਮਾਨ ਹੈ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿੱਥੇ ਜਿੱਥੇ ਵੀ ਕੋਈ ਇਹੋ ਜਿਹਾ ਪਖੰਡ ਕਰਨ ਵਾਲਾ ਬੈਠਾ ਸੀ, ਉਹਦਾ ਪਖੰਡ ਦੂਰ ਕੀਤਾ, ਉਹਦਾ ਪਾਜ ਉਘੇੜ ਦਿੱਤਾ, ਸੱਚ ਦੇ ਮਾਰਗ ਦੇ ਉੱਤੇ ਚੱਲਣ ਦਾ ਉਪਦੇਸ਼ ਦਿੱਤਾ ਬਾਬੇ ਨਾਨਕ ਨੇ। ਮਹਾਰਾਜ ਜੀ ਕਹਿੰਦੇ, ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਇਤਨਾ ਸ੍ਰੀ ਰਾਗ ਵਿੱਚ ਮਹਾਰਾਜ ਦਾ ਪਾਵਨ ਪਵਿੱਤਰ ਬਾਣੀ ਹੈ।
ਮਹਾਰਾਜ ਜੀ ਕਹਿੰਦੇ ਅੱਖਾਂ ਬੰਦ ਕਰ ਲੈਣੀਆਂ, ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਇਹੋ ਜਿਹਾ ਭੇਸ ਧਾਰਨ ਕਰ ਲੈਣਾ ਰੱਬ ਦੇ ਨਾਂ ਦੇ ਉੱਤੇ। ਅੱਖਾਂ ਬੰਦ ਕਰ ਲੈਣੀਆਂ, ਸਮਾਧੀ ਲਾ ਲੈਣੀ ਬਗਲੇ ਵਾਂਗੂ। ਤੇ ਮਹਾਰਾਜ ਜੀ ਕਹਿਣ ਲੱਗੇ ਇਹਦੇ ਵਿੱਚੋਂ ਕੱਢਣ ਵਾਸਤੇ ਬਾਬੇ ਨਾਨਕ ਨੇ ਫਿਰ ਮਾਰਿਆ ਛਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਦੇਖਿਆ ਜਿੱਥੇ ਜਿੱਥੇ ਵੀ ਕੋਈ ਇਹੋ ਜਿਹਾ ਪਖੰਡੀ ਬੈਠਾ, ਉਹਦੇ ਪਖੰਡ ਦੂਰ ਕਰਨ ਵਾਸਤੇ ਲੋਕਾਂ ਉੱਤੇ ਭਰਮ ਦਾ ਜਾਲ ਪਾਇਆ ਹੋਇਆ ਸੀ, ਉਸ ਜਾਲ ਨੂੰ ਕੱਟਣ ਵਾਸਤੇ ਫਿਰ ਬਾਬੇ ਨਾਨਕ ਨੇ ਆਪ ਜਾ ਜਾ ਕੇ ਉੱਥੇ ਉਹਦਾ ਭਲਾ ਕੀਤਾ ਹੈ। ਇਹ ਗੁਰੂ ਦੇ ਘਰ ਦਾ ਸਿਧਾਂਤ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਕੋਈ ਦੁਨਿਆਵੀ ਤੌਰ ਤੇ ਕੋਈ ਇਹੋ ਜਿਹੀ ਬਿਮਾਰੀ ਲੱਗ ਜਾਵੇ, ਸਾਨੂੰ ਡਾਕਟਰ ਕੋਲ ਚੱਲ ਕੇ ਜਾਣਾ ਪੈਂਦਾ, ਪਰ ਗੁਰੂ ਨਾਨਕ ਦਾ ਇਹੋ ਜਿਹਾ ਸਿਧਾਂਤ ਹੈ, ਜਿੱਥੇ ਕੋਈ ਅਘੀ ਪਾਪੀ ਵੇਖਣਾ ਉੱਥੇ ਆਪ ਜਾਣਾ ਮਹਾਰਾਜ ਜੀ ਨੇ। ਵੀ ਇਹ ਬੜਾ ਇਹਨੂੰ ਭਿਆਨਕ ਬਿਮਾਰੀ ਲੱਗੀ ਹੋਈ ਹੈ, ਉਹਦਾ ਦੁੱਖ ਦੂਰ ਕਰਨ ਵਾਸਤੇ ਫਿਰ ਬਾਬੇ ਨਾਨਕ ਨੇ ਆਪ ਜਾਣਾ। ਦੇਖਿਆ ਅੱਜ ਭਾਈ ਬਾਲਾ, ਭਾਈ ਮਰਦਾਨਾ ਜੀ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਗ ਜਲੰਦੇ ਨੂੰ ਤਾਰਦਿਆਂ ਤਾਰਦਿਆਂ ਜਦੋਂ ਇੱਕ ਨਗਰ ਵਿੱਚ ਦੀ ਲੰਘੇ ਜਾਂਦੇ ਨੇ, ਨਗਰ ਦੇ ਬਾਹਰ-ਬਾਹਰ ਦੇਖਿਆ ਬੜਾ ਇਕੱਠ ਹੈ, ਬੜੇ ਲੋਕ ਬੈਠੇ ਨੇ, ਕੁਝ ਲੋਕ ਆ ਰਹੇ ਨੇ, ਕੁਝ ਜਾ ਰਹੇ ਨੇ, ਕੁਝ ਇਕੱਠ ਬਣਾਈ ਬੈਠੇ ਨੇ। ਧੰਨ ਬਾਬੇ ਨਾਨਕ ਨੇ ਆਖਿਆ, ਭਾਈ ਮਰਦਾਨਿਆ ਦੇਖੀਏ ਬਈ ਇੱਥੇ ਇਕੱਠ ਬੜਾ ਹੈ, ਬੜੇ ਲੋਕ ਇੱਥੇ ਇਕੱਠ ਦੇ ਕਿੰਨਾ ਹੈ, ਕੋਈ ਮੇਲਾ ਹੋਣਾ ਹੈ ਜਾਂ ਕੋਈ ਇੱਥੇ ਸਾਧੂ ਮਹਾਂਪੁਰਖ ਹੋਣਾ। ਪੁੱਛਿਆ ਲੋਕ ਆ ਰਹੇ ਸੀ ਜਿਹੜੇ ਵੀ ਇੱਥੇ ਇੰਨਾ ਇਕੱਠ ਕਿਉਂ ਹੈ? ਤਾਂ ਉਹਨਾਂ ਨੇ ਕਿਹਾ, ਕਹਿੰਦੇ ਜੀ ਇੱਥੇ ਇੱਕ ਸਾਧੂ ਹੈ, ਮਹਾਂਪੁਰਖ ਹੈ, ਜਿਹੜੀਆਂ ਤਿੰਨ ਲੋਕ ਦੀਆਂ ਗੱਲਾਂ ਸੁਣਾ ਰਿਹਾ ਹੈ, ਤਿੰਨਾਂ ਲੋਕਾਂ ਬਾਰੇ ਦੱਸ ਰਿਹਾ ਉਹ, ਤੇ ਆਉਣ ਵਾਲੇ ਸਮੇਂ ਬਾਰੇ ਵੀ ਦੱਸ ਰਿਹਾ, ਭੂਤ, ਭਵਿੱਖ ਤੇ ਵਰਤਮਾਨ।
ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਚਲੋ ਫਿਰ ਉਹਦੇ ਕੋਲੇ ਤਾਂ ਜ਼ਰੂਰ ਚੱਲ ਕੇ ਆਉਣਾ ਹੈ। ਜਿਹੜਾ ਤਿੰਨੇ ਲੋਕਾਂ ਦੀਆਂ ਗੱਲਾਂ ਦੱਸ ਰਿਹਾ ਹੈ, ਉਹਦੇ ਕੋਲੇ ਕਿੱਡੀ ਕੁ ਵੱਡੀ ਸ਼ਕਤੀ ਹੋਣੀ ਹੈ। ਭਾਈ ਮਰਦਾਨਿਆ ਚੱਲੀਏ। ਭਾਈ ਮਰਦਾਨਾ ਖੁਸ਼ ਹੋ ਗਿਆ, ਚਲੋ ਮਹਾਰਾਜ ਕਿਸੇ ਸਾਧੂ ਦੇ ਨਾਮ ਜਪਣ ਵਾਲੇ ਮਹਾਂਪੁਰਖ ਦੇ ਦਰਸ਼ਨ ਹੋਣਗੇ। ਮਾਘ ਮੱਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ। ਜਿਵੇਂ ਮਾਘ ਦੇ ਮਹੀਨੇ ਵਿੱਚ ਕਿਸੇ ਸਾਧੂ ਦਾ, ਮਹਾਂਪੁਰਖ ਦਾ ਦਰਸ਼ਨ ਕਰ ਲੈਣਾ ਬਹੁਤ ਵੱਡੇ ਕਰਮਾਂ ਦੀ ਨਿਸ਼ਾਨੀ ਹੈ। ਭਾਈ ਮਰਦਾਨਾ ਕਹਿਣ ਲੱਗਿਆ, ਚਲੋ ਸੱਚੇ ਪਾਤਸ਼ਾਹ ਮਿਲਾ ਦਿਓ, ਕੋਈ ਰੱਬ ਦੇ ਘਰ ਦਾ ਮਿਲਿਆ ਹੋਵੇ। ਪਰ ਭਾਈ ਮਰਦਾਨਾ ਜੀ ਉਸ ਰੱਬ ਦੇ ਨਾਲ ਫਿਰਦੇ ਨੇ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਉੱਤੇ ਸ਼ਰਧਾ ਤੇ ਭਰੋਸਾ ਰੱਖਣ ਵਾਲਾ ਭਾਈ ਮਰਦਾਨਾ ਕਹਿਣ ਲੱਗਿਆ, ਸੱਚੇ ਪਾਤਸ਼ਾਹ ਉੱਥੇ ਜਾਣ ਦੇ ਨਾਲ ਕਿਸੇ ਦਾ ਭਲਾ ਹੋ ਜਾਣਾ ਹੈ, ਚਲੋ ਮੁਬਾਰਕ ਚਰਨ ਪਾ ਦਿਓ ਉੱਥੇ। ਤੇ ਧੰਨ ਭਾਈ ਮਰਦਾਨੇ ਦੇ ਨਾਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੇ ਜਾ ਰਹੇ ਨੇ। ਉਹ ਤਿੱਕਰ ਲਾਰਾ ਬੈਠਾ ਹੈ ਤੇ ਜੋਗੀ ਆਪਣੇ ਇੱਕ ਤਖਤ ਬਣਾਇਆ ਹੋਇਆ, ਉਹਦੇ ਮੂਹਰੇ ਬਿਸਤਰਾ ਵਿਛਿਆ ਹੋਇਆ, ਉਸ ਤਖਤ ਉੱਤੇ ਬੈਠਾ ਜੋਗੀ। ਮੂਹਰੇ ਇੱਕ ਸੰਦੂਕੜੀ ਰੱਖੀ ਹੋਈ ਹੈ, ਗੋਲਕ ਕਹਿ ਲਓ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਰਦਾਨਿਆ ਦੇਖ ਬਈ ਜੋਗੀ ਦੇਖ ਕਿੱਡੀ ਕਮਾਈ ਵਾਲਾ ਹੈ, ਕਿੰਨੇ ਲੋਕ ਬੈਠੇ ਨੇ ਇਹਦੇ ਕੋਲੇ, ਚਲੋ ਇਹਨੂੰ ਨਾਮ ਦੀ ਦਵਾਈ ਦਈਏ, ਮੇਰਾ ਵੈਦ ਗੁਰੂ ਗੋਬਿੰਦਾ। ਭਾਈ ਮਰਦਾਨਾ ਕਹਿਣ ਲੱਗਿਆ, ਚਲੋ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਤੁਹਾਡਾ ਤਾਂ ਰੋਜ਼ ਦਾ ਇਹੀ ਫਰਮਾਨ ਹੈ, ਕਿਹੜਾ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਜੀ ਕੋਈ ਰਾਮ ਦਾ ਬਖਸ਼ਿਆ।
ਉਹ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ,
ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ।
ਵੀ ਬਖਸ਼ਿਆ ਜਾਵੇਗਾ, ਤੂੰ ਵੀ ਬਖਸ਼ਿਆ ਜਾਵੇਗਾ,
ਤੂੰ ਵੀ ਬਖਸ਼ਿਆ ਜਾਵੇਗਾ, ਤੂੰ ਵੀ ਬਖਸ਼ਿਆ ਜਾਵੇਗਾ, ਬਖਸ਼ਿਆ ਜਾਵੇਗਾ, ਤੂੰ ਵੀ ਬਖਸ਼ਿਆ ਜਾਵੇਗਾ।
ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ।
ਉਹ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ। ਜਾਵੇ ਕੋਈ ਰਾਮ ਦਾ ਬਖਸ਼ਿਆ, ਮਿਲ ਜਾਵੇ ਕੋਈ ਰਾਮ ਦਾ ਬਖਸ਼ਿਆ।
ਉੱਠ ਵਜੀਦਾ ਸੁੱਤਿਆ ਤੂੰ ਮੇਲਾ
ਵੇਖਣ ਜਾਓ,
ਬਖਸ਼ਿਆ
ਰੱਬ ਦਾ ਤੂੰ ਵੀ ਬਖਸ਼ਿਆ ਜਾਹੋ।
ਭਾਈ ਮਰਦਾਨਾ ਜੀ ਕਹਿਣ ਲੱਗੇ, ਚਲੋ ਮਹਾਰਾਜ ਕਰਾ ਦਿਓ ਦਰਸ਼ਨ। ਅੱਗੇ ਗਏ, ਸੰਦੂਕੜੀ ਮੂਹਰੇ ਰੱਖੀ ਹੋਈ ਹੈ, ਗੱਲਾਂ ਕਰਦਾ ਤਿੰਨ ਲੋਕ ਦੀਆਂ। ਕਹਿੰਦਾ ਮੈਂ ਵਿਸ਼ਨੂਪੁਰੀ ਵਿੱਚ ਗਿਆ, ਬ੍ਰਹਮਪੁਰੀ ਵਿੱਚ ਗਿਆ, ਬਿਸ਼ਨਪੁਰੀ ਵਿੱਚ ਗਿਆ। ਇਸ ਤਰ੍ਹਾਂ ਗੱਲਾਂ ਕਰਦਾ ਹੈ। ਲੋਕ ਹੱਥ ਬੰਨ੍ਹਦੇ ਨੇ, ਉਸ ਗੋਲਕ ਵਿੱਚ ਪੈਸੇ ਪਾਈ ਜਾਂਦੇ ਨੇ, ਪਰ ਨਿਸ਼ਾ ਨਹੀਂ ਕਿਸੇ ਦੀ ਹੁੰਦੀ ਹੈ। ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਬਾਬਾ ਨਾਨਕ ਮੂਹਰੇ ਜਾ ਕੇ ਬਹਿ ਗਿਆ। ਭਾਈ ਮਰਦਾਨਾ ਜੀ ਵੀ ਬੈਠ ਗਏ। ਪੰਜ ਸੱਤ ਮਿੰਟ ਬਾਅਦ ਅੱਖਾਂ ਖੋਲ੍ਹਦਾ ਹੈ, ਦੇਖਦਾ ਬੜਾ ਇਕੱਠ ਹੈ, ਪਰ ਫਕੀਰ ਵੀ ਤਿੰਨ ਆ ਕੇ ਬੈਠ ਗਏ ਮੂਹਰੇ। ਪਖੰਡ ਸੀ, ਮਨ ਵਿੱਚ ਡਰ ਗਿਆ। ਫੇਰ ਅੱਖਾਂ ਬੰਦ ਕਰ ਲੈਂਦਾ, ਫੇਰ ਕਹਿੰਦਾ ਮੈਂ ਤਿੰਨੇ ਪੁਰੀਆਂ ਵਿੱਚ ਜਾ ਆਇਆ, ਮੈਨੂੰ ਹਰ ਇੱਕ ਗੱਲ ਦਾ ਗਿਆਨ ਹੈ, ਤਿੰਨੇ ਪੁਰੀਆਂ ਦਾ ਗਿਆਨ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਅੱਖਾਂ ਮੀਚ ਲਈਆਂ। ਭਾਈ ਮਰਦਾਨੇ ਨੂੰ ਕਿਹਾ, ਬਾਬੇ ਨਾਨਕ ਨੇ ਇਉਂ ਕਰ, ਆ ਜਿਹੜੀ ਸੰਦੂਕੜੀ ਪਈ ਆ, ਗੋਲਕ ਪਈ ਆ ਨਾ, ਮੂਹਰੇ ਚੁੱਕ ਕੇ ਉਹ ਝਾੜ ਉਹਲੇ ਲੁਕੋਇਆ। ਭਾਈ ਮਰਦਾਨਾ ਕਹਿਣ ਲੱਗੇ, ਸੱਚੇ ਪਾਤਸ਼ਾਹ ਸਾਧੂ ਹੈ, ਦੋ ਰੁਪਈਏ ਪੈਂਦੇ ਨੇ, ਵਿਚਾਰੇ ਦਾ ਗੁਜ਼ਾਰਾ ਹੁੰਦਾ ਹੋਣਾ ਹੈ, ਆਪਾਂ ਨੂੰ ਕੀ ਲੋੜ ਹੈ। ਮਹਾਰਾਜ ਜੀ ਕਹਿਣ ਲੱਗੇ, ਨਹੀਂ ਹੁਕਮ ਹੈ। ਭਾਈ ਮਰਦਾਨਾ ਜੀ ਨੇ ਚੁੱਕੀ ਗੋਲਕ, ਸੰਦੂਕੜੀ ਚੁੱਕੀ, ਚੁੱਕ ਕੇ ਇੱਕ ਝਾੜ ਦੇ ਉੱਲੇ ਰੱਖ ਆਇਆ। ਪੰਜ ਸੱਤ ਮਿੰਟਾਂ ਬਾਅਦ ਫੇਰ ਅੱਖਾਂ ਖੋਲੀਆਂ, ਫੇਰ ਤਿੰਨੇ ਲੋਕਾਂ ਦੀਆਂ ਗੱਲਾਂ ਕਰਨ ਲੱਗ ਪਿਆ ਤੇ ਮੂਹਰੇ ਨਿਗਾਹ ਮਾਰੀ, ਮੇਰੀ ਸੰਦੂਕੜੀ ਗਾਇਬ ਹੈ। ਘਬਰਾ ਗਿਆ ਇੱਕ ਹੀ ਲੱਗਦੀ।
ਦੱਸੋ ਮੇਰੀ ਗੋਲਕ ਕਿਹਨੇ ਚੁੱਕੀ ਹੈ, ਮੈਂ ਹੁਣੇ ਹੀ ਉਹਦਾ ਬੇੜਾ ਗਰਕ ਕਰ ਦੂੰਗਾ। ਸੰਤਨ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ। ਉਹ ਤੁਸੀਂ ਸਾਧੂਆਂ ਨਾਲ ਮਸ਼ਕਰੀ ਕਰਦੇ ਹੋ, ਮਖੌਲ ਕਰਦੇ ਹੋ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਚੁੱਪ ਕਰਕੇ ਬੈਠੇ ਰਹੇ, ਭਾਈ ਮਰਦਾਨਾ ਵੀ, ਭਾਈ ਬਾਲਾ ਜੀ ਵੀ। ਪੰਜ ਸੱਤ ਮਿੰਟ ਬੋਲ ਬੋਲਿਆ, ਫੇਰ ਕਹਿਣ ਲੱਗਾ, ਦੱਸੋ ਮੇਰੀ ਗੋਲਕ ਕਿਹਨੇ ਚੁੱਕੀ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤਿੰਨ ਲੋਕਾਂ ਦੀਆਂ ਗੱਲਾਂ ਦੱਸਦਾ ਲੋਕਾਂ ਨੂੰ, ਤੇ ਤਿੰਨ ਲੋਕਾਂ ਵਿੱਚ ਦੇਖ ਨਿਗਾਹ ਮਾਰ ਕੇ ਕਿਤੇ ਨਾ ਕਿਤੇ ਤੇਰੀ ਗੋਲਕ ਪਈ ਹੋਣੀ ਹੈ। ਤੇ ਦੁਨੀਆ ਦੇ ਲੋਕ ਵੀ ਕਹਿਣ ਲੱਗੇ, ਗੱਲ ਠੀਕ ਹੈ, ਸਾਨੂੰ ਤਿੰਨ ਲੋਕਾਂ ਦੀਆਂ ਗੱਲਾਂ ਦੱਸਦਾ ਹੈ, ਇਹਨੂੰ ਇਹਦੀ ਸੰਦੂਕੜੀ ਦਾ, ਇਹਦੀ ਗੋਲਕ ਦਾ ਨਹੀਂ ਪਤਾ ਵੀ ਕਿੱਥੇ ਪਈ ਹੈ। ਬੜਾ ਘਬਰਾਇਆ। ਬਾਬੇ ਨਾਨਕ ਨੇ ਆਖਿਆ, ਨਿਗਾਹ ਮਾਰ ਕੇ ਦੇਖ, ਤਿੰਨ ਲੋਕਾਂ ਵਿੱਚ ਕਿਤੇ ਨਾ ਕਿਤੇ ਤੇਰੀ ਗੋਲਕ ਤਾਂ ਜ਼ਰੂਰ ਪਈ ਹੋਣੀ ਹੈ। ਬਸ ਫਿਰ ਉੱਠਿਆ, ਗੁਰੂ ਜੀ ਦੇ ਚਰਨ ਫੜ ਲਏ। ਸੱਚੇ ਪਾਤਸ਼ਾਹ, ਮੈਂ ਤਾਂ ਇੱਕ ਰੋਟੀਆਂ ਕਾਰਨ ਪੂਰੇ ਤਾਲ ਆਪ ਛਾੜੈ ਧਰਤੀ ਨਾਲ। ਮੈਂ ਤਾਂ ਇੱਕ ਰੋਟੀ ਦਾ ਵਸੀਲਾ ਬਣਾਇਆ ਹੋਇਆ ਹੈ, ਇਕੱਠ ਹੁੰਦਾ ਬਹੁਤਾ, ਗੋਲਕ ਵਿੱਚ ਚਾਰ ਪੈਸੇ ਪੈ ਜਾਂਦੇ ਨੇ, ਮੈਂ ਤਾਂ ਇਹਦੇ ਨਾਲ ਆਪਣਾ ਗੁਜ਼ਾਰਾ ਚੱਲ ਲਾਉਣਾ ਹੈ। ਮਰਜੀ ਕਹਿੰਦੇ, ਝੂਠ ਕਿਉਂ ਬੋਲਦਾ ਫਿਰ ਤੂੰ ਤਿੰਨ ਲੋਕਾਂ ਦੀਆਂ ਗੱਲਾਂ ਸੁਣਾਉਣਾ ਲੋਕਾਂ ਨੂੰ? ਉੱਥੇ ਫਿਰ ਧਨਾਸਰੀ ਰਾਗ ਵਿੱਚ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ, ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਕਹਿਣ ਲੱਗੇ, ਤੂੰ ਲੋਕਾਂ ਨੂੰ ਤਾਂ ਠੱਗਦਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਲੋਕਾਂ ਤੋਂ ਝੂਠ ਬੋਲ ਬੋਲ ਕੇ ਚਾਰ ਪੈਸੇ ਗੋਲਕ ਵਿੱਚ ਪਵਾ ਲੈਣਾ, ਤੇਰਾ ਗੁਜ਼ਾਰਾ ਚੱਲਦਾ ਹੈ, ਪਰ ਇਹ ਪਤਾ ਕੌਣ ਹੈ? ਇਹ ਧੰਨ ਸ਼੍ਰੀ ਗੁਰੂ ਨਾਨਕ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉੱਭਰੈ ਤਿਤ ਲੇਹੁ ਉਬਾਰ। ਓਏ ਤੂੰ ਇਸ ਗੁਰੂ ਨਾਨਕ ਦੇ ਅੱਗੇ ਵੀ ਝੂਠ ਬੋਲਦਾ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਫਿਰ ਉਸ ਜੋਗੀ ਨੇ ਹੱਥ ਬੰਨ੍ਹ ਕੇ ਆਖਿਆ, ਸੱਚੇ ਪਾਤਸ਼ਾਹ। ਮਹਾਰਾਜ ਜੀ ਕਹਿਣ ਲੱਗੇ, ਨਹੀਂ, ਸੱਚ ਦੀ ਕਿਰਤ ਕਰ, ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ, ਤਿੰਨ ਸਿਧਾਂਤ ਨੇ ਗੁਰੂ ਦੇ ਘਰ ਦੇ। ਤੂੰ ਇਹ ਕੰਮ ਕਰਕੇ ਵੇਖ, ਫੇਰ ਦੇਖ ਤੇਰਾ ਭਲਾ ਹੋ ਜਾਵੇਗਾ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ।
ਪਿਆਰੇ ਜੀ ਦੁਨੀਆ ਨੂੰ ਠੱਗਣ ਵਾਲਿਆਂ, ਪਿਆਰਿਆਂ ਦੁਨੀਆ ਨੂੰ ਠੱਗਣ ਵਾਲਿਆਂ,
ਪਿਆਰੇ ਜੀ ਦੁਨੀਆ ਨੂੰ ਠੱਗਣ ਵਾਲਿਆ, ਪਿਆਰੇ ਜੀ ਦੁਨੀਆ ਨੂੰ ਠੱਗਣ ਵਾਲਿਆ,
ਦੁਨੀਆ ਨੂੰ ਠੱਗਣ ਵਾਲਿਆ, ਪਿਆਰੇ ਜੀ ਦੁਨੀਆ ਨੂੰ ਠੱਗਣ ਵਾਲਿਆ।
ਰੱਬ ਠੱਗਿਆ ਨਾ ਜਾਵੇ ਦੁਨੀਆ ਨੂੰ ਠੱਗਣ ਵਾਲਿਆ ਵੇ, ਤੈਥੋਂ ਰੱਬ ਠੱਗਿਆ ਨਾ ਜਾਵੇ ਦੁਨੀਆ ਨੂੰ ਠੱਗਣ ਵਾਲਿਆ।
ਤੈਥੋਂ ਰੱਬ ਠੱਗਿਆ ਨਾ ਜਾਵੇ ਦੁਨੀਆ ਨੂੰ ਠੱਗਣ ਵਾਲਿਆ, ਤੈਥੋਂ ਰੱਬ ਠੱਗਿਆ ਨਾ ਜਾਵੇ ਦੁਨੀਆ ਨੂੰ ਠੱਗਣ ਵਾਲਿਆ।
ਨਾ ਜਾਵੇ ਦੁਨੀਆ ਨੂੰ ਠੱਗਣ ਵਾਲਿਆ, ਤੈਥੋਂ ਰੱਬ ਠੱਗਿਆ ਨਾ ਜਾਵੇ ਦੁਨੀਆ ਨੂੰ ਠੱਗਣ ਵਾਲਿਆ।
ਹਾਂ, ਧੰਨ ਭਾਈ ਮਰਦਾਨਾ ਜੀ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸੱਚ ਦਾ ਉਪਦੇਸ਼ ਦਿੱਤਾ। ਜੋਗੀਆ, ਕੱਪੜੇ ਜ਼ਰੂਰ ਪਾਏ ਨੇ ਤਾਂ ਜੋਗੀਆਂ ਵਾਲੇ, ਭੇਖ ਜ਼ਰੂਰ ਬਣਾਇਆ ਹੈ, ਪਰ ਅੰਦਰ ਬਿਸਨ ਘੋਰ, ਅੰਦਰ ਤੇਰੇ ਕੁਝ ਹੋਰ ਹੈ, ਬਾਹਰ ਕੁਝ ਹੋਰ ਹੈ। ਅੰਦਰੋਂ ਵੀ ਇੱਕੋ ਜਿਹਾ, ਬਾਹਰੋਂ ਵੀ ਇੱਕੋ ਜਿਹਾ ਬਣ ਜਾ, ਫੇਰ ਫਿਰ ਤੈਨੂੰ ਕਿਸੇ ਗੱਲ ਦਾ ਘਾਟਾ ਨਹੀਂ ਰਹਿਣਾ ਹੈ। ਪਰਮਾਤਮਾ ਦਾ ਨਾਮ ਜਪ ਕੇ ਵੇਖ। ਜਦੋਂ ਰੱਬ ਦਾ ਨਾਮ ਜਪਣ ਬਲ ਲੱਗ ਪਿਆ। ਫੇਰ ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ।
ਹਾਂ ਸੱਚ ਹੋਵੇ।
ਤਨ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਜੋਗੀ ਨੂੰ ਸੱਚ ਦਾ ਉਪਦੇਸ਼ ਦੇ ਕੇ ਸੱਚ ਦੇ ਮਾਰਗ ਦੇ ਉੱਤੇ ਤੋਰ ਦਿੱਤਾ। ਇਹ ਗੁਰੂ ਦੇ ਘਰ ਦਾ ਸਿਧਾਂਤ। ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਨੀਆਂ, ਸ਼ਬਦ ਗਾਵਣ ਆਈਆਂ।
ਸ਼ਬਦ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ
ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਦਸ ਵਿੱਚ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸਤ ਸੁਖ ਮਨ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਸਦਾ ਗੁਰੂ ਤੋਂ ਜਿਸ ਦੀਆਂ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ।
ਹਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਬੈਠੇ ਪਿੱਛੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁ ਜਿਨ ਕੋ, ਤਿਨਾ ਮਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਸ ਘਰ ਅਨਾਦ ਵਾਜੇ।
ਤਨੋ ਬੜ ਭਾਗੀ ਸਗਲ ਮਨੋਰਥ ਪੂਰੇ।
ਹਰ ਪ੍ਰੇਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਤਦ ਸੇ, ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਨੇ ਆ ਭਰਪੂਰ।
ਤਿਨ ਪੰਥ ਨਾਨਕ ਕੋ ਚਰਣੇ ਲਾਗੇ, ਬਾਜੇ ਅਨਾਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।